ਹੈ ਪ੍ਰਧਾਨ ਸਾਹਿਬ ਜਿਹੜੀ ਅੱਜ ਪ੍ਰੈਸ ਕਾਨਫਰੰਸ ਰੱਖੀ ਗਈ ਹੈ ਕੀ ਵਿਸ਼ਾਤ ਰੱਖੀ ਗਈ ਹੈ ਸਰ ਸਭ ਤੋਂ ਪਹਿਲਾਂ ਤਾਂ ਮੈਂ ਪ੍ਰੈਸ ਤੇ ਮੀਡੀਆ ਦੇ ਤੁਹਾਡੇ ਭਰਾਵਾਂ ਦੇ ਰਾਹੀਂ ਮੇਰੇ ਥੂਰੀ ਸ਼ਹਿਰ ਦੇ ਨਿਵਾਸੀਆਂ ਨੂੰ ਇਲਾਕਾ ਨਿਵਾਸੀਆਂ ਨੂੰ ਪੰਜਾਬ ਵਾਸੀਆਂ ਨੂੰ ਤੇ ਦੇਸ਼ ਵਾਸੀਆਂ ਜਿੱਥੇ ਤੱਕ ਵੀ ਸਾਡੀ ਅਪੀਲ ਪਹੁੰਚ ਰਹੀ ਹੈ ਮੈਂ ਥੂਰੀ ਵਪਾਰ ਮੰਡਲ ਥੂਰੀ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ ਅਪੀਲ ਕਰਦਾ ਕਿ ਜੋ ਅੱਜ ਦੇਸ਼ ਦੇ ਵਿੱਚ ਹਾਲਾਤ ਨੇ ਦੁਸ਼ਮਣਾਂ ਦੇ ਨਾਲ ਸਾਡੀ ਭਾਰਤੀ ਫੌਜ ਜਿਹੜੀ ਹੈ ਉਹ ਡੜਕੇ ਮੁਕਾਬਲਾ ਕਰ ਰਹੀ ਹੈ ਉੱਥੇ ਸਾਡਾ ਵੀ ਫਰਜ਼ ਬੰਦਾ ਹੈ ਕਿ ਅਸੀਂ ਆਪਣੇ ਦੇਸ਼ ਭਗਤੀ ਦਾ ਸਰੂਪੰਦੇ ਹੋਏ ਆਪਸੀ ਭਾਈਚਾਰੇ ਨੂੰ ਆਪਸੀ ਏਕਤਾ ਨੂੰ ਮਜ਼ਬੂਤ ਕਰੀਏ ਅਤੇ ਜਿੱਥੇ ਵੀ ਸਾਡੀ ਫੌਜ ਨੂੰ ਜਾਂ ਸਾਡੀ ਸਰਕਾਰ ਨੂੰ ਜ਼ਰੂਰਤ ਹੈ ਅਸੀਂ ਸਾਰੇ ਦੇਸ਼ ਵਾਸੀ ਉੱਥੇ ਉਹਨਾਂ ਦਾ ਸਾਥ ਦੇਣ ਲਈ ਤਿਆਰ ਹਾਂ ਦੋਸਤੋ ਇਸ ਦੇ ਨਾਲ ਨਾਲ ਮੈਂ ਧੂਰੀ ਵਪਾਰ ਮੰਡਲ ਤੋਂ ਧੂਰੀ ਸਾਡੇ ਚੇਅਰਮੈਨ ਹੰਤਰਾਜ ਬਜਾਜ ਜੀ ਸੀਨੀਅਰ ਵਾਈਸ ਪ੍ਰਧਾਨ ਨਰੇਸ਼ ਮੰਗੀ ਜੀ ਸਾਡੇ ਰਿਟੇਲ ਕਮਰਨ ਐਸੋਸੀਏਸ਼ਨ ਦੇ ਪ੍ਰਧਾਨ ਅਤੇ ਦਰਸ਼ਨ ਕੁਮਾਰ ਦਰਸ਼ੀ ਜੀ ਸਾਹਿਬ ਕਾ ਐਮਸੀ ਸਾ ਇਹ ਸਾਡੇ ਖਜ਼ਾਨਾ ਮੰਤਰੀ Khanna ji ਵੱਲੋਂ ਅੱਜ ਇੱਕ ਅਪੀਲ ਸਮੂਹ ਵਪਾਰੀ ਵੀਰਾਂ ਨੂੰ ਕਰਦਾ ਕਿਉਂਕਿ ਜਿਹੜਾ ਵਪਾਰੀ ਹੈ ਹਮੇਸ਼ਾ ਇਹ ਵੀ ਇੱਕ ਫੌਜੀਆਂ ਦੇ ਫੌਜੀ ਮੰਗੋ ਦੇਸ਼ ਦੀ ਸੇਵਾ ਕਰਦੇ ਨੇ ਲੋਕਾਂ ਲਈ ਹਰ ਚੀਜ਼ ਉਹ ਪ੍ਰੋਵਾਈਡ ਕਰਵਾਉਣਾ ਚਾਹੀਦਾ ਹੈ ਰਾਸ਼ਨ ਹੈ ਤੇ ਸਬਜ਼ੀ ਹੈ ਚਾਹੇ ਦੁੱਧ ਹੈ ਜੋ ਰੋਜ਼ਮਰਰਾ ਦੀਆਂ ਜ਼ਰੂਰਤਾਂ ਨੇ ਉਹ ਵਪਾਰੀ ਪ੍ਰੋਵਾਈਡ ਆਮ ਜਨਤਾ 'ਚ ਕਰਵਾਉਂਦੇ ਪਰ ਬੜੀ ਪੌਤੀ ਗੱਲ ਹੈ ਕਿ ਕੁਝ ਲੋਕ ਜਿਹੜੇ ਵਪਾਰੀ ਨਹੀਂ ਹੈਗੇ ਜਿਨ੍ਹਾਂ ਨੇ ਇਸ ਮੌਕੇ ਦਾ ਫਾਇਦਾ ਉਠਾਣ ਲਈ ਕੁਝ ਸਕੈਤਾਂ ਇਹਨੇ ਕਾਲਾ ਬਜਾਰੀ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਸੋ ਮੈਂ ਉਹਨਾਂ ਸ਼ਰਾਪਤੀ ਅੰਸਰਾਂ ਨੂੰ ਵੀ ਚੇਤਾਵਨੀ ਦੇਣਾ ਵਪਾਰ ਮੰਡਲ ਵੱਲੋਂ ਕਿ ਤੁਸੀਂ ਜਿੱਥੇ ਵਪਾਰੀਆਂ ਨੂੰ ਬਦਨਾਮ ਕਰ ਰਹੇ ਹੋ ਉੱਥੇ ਆਮ ਲੋਕਾਂ ਦਾ ਵੀ ਤੁਸੀਂ ਕਹਾਨ ਕਰ ਰਹੇ ਹੋ ਤੁਸੀਂ ਇਹਨਾਂ ਹਰਕਤਾਂ ਤੋਂ ਬਾਝਾਓ ਤੇ ਸਰਕਾਰ ਨੂੰ ਇਸ ਦਾ ਹੁੰਦਾ ਤੇ ਪ੍ਰਸ਼ਾਸਨ ਨੂੰ ਵੀ ਮੈਂ ਇਸ ਗੱਲ ਦੀ ਬੇਨਤੀ ਕਰਦਾ ਕਿ ਜਿਹੜੇ ਅੰਸਰ ਇਹਜੇ ਕੰਮ ਕਰ ਰਹੇ ਨੇ ਕਾਲਾ ਬਜਾਰੀ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਇਹ ਇਲਾਕਿਆਂ ਦੇ ਵਿੱਚ ਉਹਨਾਂ ਦੇ ਉੱਪਰ ਸਖਤ ਕਾਰਵਾਈ ਕੀਤੀ ਜਾਵੇ ਵਪਾਰ ਮੰਡਲ ਪੂਰਾ ਸਹਿਯੋਗ ਕਰੇਗਾ ਸੋ ਮੈਂ ਵਪਾਰੀ ਵੀਰਾਂ ਨੂੰ ਇਹ ਵੀ ਬੇਨਤੀ ਕਰਦਾ ਜਿਹੜੇ ਦੁਕਾਨਦਾਰ ਨੇ ਰਾਸ਼ਨ ਦਾ ਜਾਂ ਸਬਜ਼ੀ ਦਾ ਦੁੱਧ ਹੀ ਸਪਲਾਈ ਕਰਦੇ ਨੇ ਕਿ ਇਹਨਾਂ ਦਿਨਾਂ ਦੇ ਵਿੱਚ ਜਦੋਂ ਦੇਸ਼ ਇੱਕਜੁੱਟ ਹੋ ਕੇ ਦੁਸ਼ਮਣ ਦਾ ਮੁਕਾਬਲਾ ਕਰ ਰਿਹਾ ਹੈ ਅਸੀਂ ਨੋ ਪ੍ਰੋਫਿਟ ਨੋ ਲਾਸ ਦੇ ਉੱਪਰ ਦੀ ਅਗਰ ਸਾਨੂੰ ਕੋਈ ਰਾਸ਼ਨ ਆਪਣੇ ਦੇਸ਼ ਦੀ ਜਨਤਾ ਨੂੰ ਪ੍ਰੋਵਾਈਡ ਕਰਾਣੀ ਪਵੇ ਅਸੀਂ ਉਹ ਵੀ ਕਰਵਾਈਏ ਵਪਾਰੀ ਵੀ ਦਿਨ ਰਾਤ ਇੱਕ ਮਿਹਨਤ ਕਰਕੇ ਕਿਸੇ ਤਰ੍ਹਾਂ ਦੀ ਵੀ ਕਮੀ ਨਾ ਹੁੰਦੇ ਸਰਕਾਰ ਵੱਲੋਂ ਪ੍ਰਸ਼ਾਸਨ ਵੱਲੋਂ ਵਪਾਰ ਮੰਡਲ ਨੂੰ ਪੂਰਾ ਅਸ਼ਵਰਚਨ ਦਿਵਾਇਆ ਗਿਆ ਹੈ ਕਿ ਜਿਹੜੀ ਰਾਸ਼ਨ ਹੈ ਉਹ ਫੁੱਲ ਸਟਾਕ ਦੇ ਵਿੱਚ ਹੈ ਸਰਕਾਰ ਕੋਲ ਕਿਸੇ ਤਰ੍ਹਾਂ ਦੀ ਰਾਸ਼ਨ ਦੀ ਕਮੀ ਨਹੀਂ ਹੈ ਸੋ ਕਿਸੇ ਤਰ੍ਹਾਂ ਦੇ ਸ਼ਹਿਰੀ ਨੂੰ ਦੇਸ਼ ਵਾਸੀ ਨੂੰ ਕੋਈ ਏਦਾਂ ਦੀ ਹਫੜਾ ਤਫੜੀ ਕਰਨ ਦੀ ਲੋੜ ਨਹੀਂ ਕਿ ਰਾਸ਼ਨ ਸਟਾਕ ਕਰ ਲਈਏ ਜੀ ਹੋਰ ਕਰ ਲਈਏ ਕੁਝ ਵਹਾਣੇ ਇਹਨਾਂ ਤੋਂ ਬਚੀਏ ਜੋ ਜ਼ਰੂਰ ਦੀ ਚੀਜ਼ ਹੈ ਉਨੀਆਂ ਅਸੀਂ ਖਰੀਦੀਏ ਕੋਈ ਕਿਸੇ ਤਰ੍ਹਾਂ ਦੀ ਵੀ ਸੰਕਟ ਜਾਂ ਕਬਰ ਹਟਲੀ ਗੱਲ ਨਹੀਂ ਹੈ ਸੋ ਇਹ ਅਪੀਲ ਅੱਜ ਪ੍ਰੈਸ ਅਤੇ ਮੀਡੀਆ ਦੇ ਰਾਹੀਂ ਪੂਰੇ ਦੇਸ਼ ਪੂਰੇ ਪੰਜਾਬ ਅਤੇ ਖਾਸ ਤੌਰ ਤੇ ਧੂਲ ਦੇ ਵਪਾਰੀਆਂ ਨੂੰ ਧੂਲ ਦੇ ਲੱਕਣ ਵਾਸੀਆਂ ਨੂੰ ਕਰ ਰਿਹਾ ਸੋ ਸਾਰਿਆਂ ਦਾ ਸਾਥ ਚਾਹੁੰਦੇ ਬਹੁਤ ਬਹੁਤ ਧੰਨਵਾਦ ਜੈਸ਼ ਅੱਜ ਇਹ ਉਦੇਸ਼ ਇੱਕੋ ਇੱਕ ਹੈ ਕਿ ਅੱਜ ਦੇ ਜਿਹੜੇ ਹਾਲਾਤ ਦੇਸ਼ ਦੇ ਵਿੱਚ ਚੱਲ ਰਹੇ ਨੇ ਦੁਸ਼ਮਣ ਨੇ ਸਾਡੇ ਦੇਸ਼ ਵਾਸੀ ਦੇ ਨਾਲ ਜੋ 22 April ਨੂੰ ਹਮਲਾ ਕਰਕੇ ਸਾਨੂੰ ਇੱਕ ਚੁਣੌਤੀ ਦਿੱਤੀ ਸੀ 7 ਮਈ ਤੇ 8 ਮਈ ਦੀ ਰਾਤ ਨੂੰ ਸਾਡੇ ਦੇਸ਼ ਦੇਆਂ ਸ਼ੂਰਵੀਰ ਬਹਾਦਰ ਫੌਜਾਨੇ ਆਪ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀਮਾਨ ਮੋਦੀ ਜੀ ਨੇ ਜੋ ਉਹਨਾਂ ਨੂੰ ਕਰਾਰਾ ਜਵਾਬ ਦਿੱਤਾ ਉਸ ਤੋਂ ਬਾਅਦ ਜਿਹੜੇ ਹਾਲਾਤ ਪੈਦਾ ਹੋਏ ਨੇ ਉਸ ਦੇ ਵਿੱਚ ਅਸੀਂ ਅਪੀਲ ਕਰਦੇ ਹਾਂ ਸਾਰੇ ਧੂਰੀ ਨਿਵਾਸੀਆਂ ਨੂੰ ਆਪਣੇ ਪੰਜਾਬ ਵਾਸੀਆਂ ਨੂੰ ਕਿ ਆਪਾਂ ਵੀ ਇੱਕਜੁੱਟ ਹੋ ਕੇ ਆਪਣਾ ਯੋਗਦਾਨ ਪਾਈਏ ਦੇਸ਼ ਦੇ ਮਾਹੌਲ ਦੇ ਵਿੱਚ ਔਰ ਅਸੀਂ ਵੀ ਇੱਕਜੁੱਟ ਦਾ ਸੰਦੇਸ਼ ਦਈਏ ਔਰ ਇਸ ਦੇ ਨਾਲ ਨਾਲ ਜਿਵੇਂ ਕਿ ਅੱਜ ਪ੍ਰਸ਼ਾਸਨ ਨੇ ਸਾਡੇ ਧੂਰੀ ਪਾਰਲਮੈਂਟਲ ਧੂਰੀ ਦੇ ਪ੍ਰਧਾਨ ਸ਼੍ਰੀ ਵਿਕਾਸ ਜੈਨ ਜੀ ਨੂੰ ਪਹੁੰਚ ਕੀਤੀ ਹੈ ਕਿ ਕਿਸੇ ਕਿਸਮ ਦੀ ਕੋਈ ਇੱਥੇ ਕਾਲਾ ਵਿਚਾਰੀ ਨਾ ਹੋਵੇ ਚਾਹੇ ਰਾਸ਼ਨ ਦੀ ਦੁਕਾਨਾ ਹੋਵੇ ਚਾਹੇ ਸਬਜ਼ੀ ਦਾ ਦੁਕਾਨਾ ਹੋਵੇ ਚਾਹ ਦੁੱਧ ਦੀਆਂ ਸਪਲਾਈ ਦੀਆਂ ਦੁਕਾਨਾਂ ਨੂੰ ਇਸ ਤਰ੍ਹਾਂ ਦੀ ਕਿਸੇ ਕਿਸਮ ਦੀ ਵੀ ਕੋਈ ਸਪਲਾਈ ਦੀ ਜਿਹੜੀ ਆਈਟਮ ਹੈ ਉਹਦੇ ਵਿੱਚ ਕੋਈ ਕਾਲਾ ਵਿਯਾਰੀ ਨਾ ਹੋਵੇ ਇਹਦੇ ਲਈ ਪ੍ਰਸ਼ਾਸਨ ਨੇ ਸਾਡੇ ਧੂੜੀ ਵਿਭਾਗਮ ਨੂੰ ਧੂੜੀ ਦੇ ਪ੍ਰਧਾਨ ਵਿਕਾਸ ਜੈ ਸਿੰਘ ਜੀ ਕੋਲ ਪਰ ਜੋ ਜੋ ਉਹਨਾਂ ਨੇ ਪਹੁੰਚ ਕੀਤੀ ਹੈ ਉਸ ਦੇ ਤਹਿਤ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਆਪਣਾ ਇੱਕੋ ਇੱਕ ਵੱਡਾ ਯੋਗਦਾਨ ਹੈ ਕਿ ਅਸੀਂ ਆਪਣੇ ਪੰਜਾਬ ਵਾਸੀਆਂ ਨੂੰ ਆਪਣੇ ਸ਼ਹਿਰ ਵਾਸੀਆਂ ਨੂੰ ਆਪਣੇ ਇਲਾਕਾ ਨਿਵਾਸੀਆਂ ਨੂੰ ਅਸੀਂ ਪੂਰਾ ਯੋਗਦਾਨ ਦੇ ਕੇ ਜੋ ਵੀ ਸਪਲਾਈ ਦਾ ਕੰਮ ਹੈ ਉਹ ਸਹੀ ਔਰ ਸਾਫ਼ ਸਫੇ ਢੰਗ ਨਾਲ ਕਰੀਏ ਕਿਸੇ ਕਿਸ ਨੇ ਕੋਈ ਕਾਲਾ ਵਿਜਾਰੀ ਨਾ ਹੋਵੇ ਔਰ ਇਸ ਦੇ ਨਾਲ ਨਾਲ ਜਿਵੇਂ ਜੈਨ ਸਾਹਿਬ ਨੇ ਦੱਸਿਆ ਹੈ ਕਿ ਜਿਹੜੇ ਸ਼ਰਾਰਤੀ ਅੰਸਰ ਇਸ ਦਾ ਨਜਾਇਜ਼ ਫਾਇਦਾ ਸਮਝਾਟਾਉਂਦੇ ਨੇ ਉਹਨਾਂ ਦੇ ਨਾਥ ਨਕੇਲ ਪਾਈਏ ਔਰ ਉਹਨਾਂ ਬਾਰੇ ਅਸੀਂ ਪ੍ਰਸ਼ਾਸਨ ਨੂੰ ਦੱਸ ਕੇ ਉਹਨਾਂ ਦੇ ਨਾਥ ਨਕੇਲ ਪਾ ਕੇ ਆਪਣਾ ਯੋਗਦਾਨ ਪਈਏ ਇਨ੍ਹਾਂ ਸ਼ਬਦਾਂ ਦੇ ਨਾਲ ਮੈਂ ਤੂੜੀ ਵਪਾਰ ਮੰਡਲ ਤੂੜੀ ਦੇ ਬਤੌਰ ਚੇਅਰਮੈਨ ਇਹ ਫਿਰ ਅਪੀਲ ਕਰਦਾ ਆਪਣੇ ਵਪਾਰੀ ਵੀਰਾਂ ਨੂੰ ਕਿ ਤੁਸੀਂ ਪੂਰਾ ਯੋਗਦਾਨ ਇਸ ਸਮੇਂ ਦੇ ਵਿੱਚ ਦੇ ਕੇ ਦੇਸ਼ ਦੇ ਔਰ ਦੇਸ਼ ਦੀ ਜਨਤਾ ਦੀ ਸੇਵਾ ਕਰੋ ਬਹੁਤ ਬਹੁਤ ਧੰਨਵਾਦ ਸਭ ਤੋਂ ਪਹਿਲਾਂ ਮੈਂ ਸਾਡੇ ਦੇਸ਼ ਦੇ ਉਹ ਬਹਾਦਰ ਸੁਰਦੀਪ ਜਿਹੜੇ ਦੁਸ਼ਮਣਾਂ ਦੇ ਦੰਦ ਖੱਟੇ ਕਰਨ ਦੇ ਲਈ ਸ਼ਰਧਾ ਦੇ ਉੱਤੇ ਤਨਾਤ ਨੇ ਅੱਜ ਸਾਡੇ ਦੇਸ਼ ਤੇ ਇਸ ਤਰ੍ਹਾਂ ਦੇ ਹਾਲਾਤ ਨੇ ਚਾਹੇ ਕੋਈ ਵੀ ਦੇਸ਼ ਭਾਰਤ ਵਾਸੀ ਆ ਕਿ ਇੱਕ ਪਲੇਟਫਾਰਮ ਦੇ ਉੱਤੇ ਚਾਹੇ ਕੋ ਰਣਨੀਤੀ ਪਾਰਟੀ ਆ ਸਮਾਜੀ ਪਾਰਟੀ ਕਿਸ ਤਰ੍ਹਾਂ ਦੇ ਵੀ ਇੱਕ ਪਲੇਟਫਾਰਮ ਦੇ ਉੱਤੇ ਇਕੱਠੇ ਹੋ ਕੇ ਜੋ ਸੁਨਾਮ ਦਾ ਦੰਦਖਟਾ ਕਰਨ ਦੇ ਲਈ ਉਹ ਬਹਾਦਰ ਸੈਨਿਕਾਂ ਦਾ ਸਾਥ ਦੇ ਰਹੇ ਨੇ ਤੇ ਮੇਰੀ ਵੀ ਸਾਰਿਆਂ ਨੂੰ ਬੇਨਤੀ ਹੈ ਕਿ ਬਕਾ ਜੀ ਨੇ ਪਹਿਲਾਂ ਤੁਹਾਨੂੰ ਦੱਸਿਆ ਕਿ ਇਸ ਕੜੀ ਦੇ ਵਿੱਚ ਅਸੀਂ ਜਿਸ ਤਰ੍ਹਾਂ ਦਾ ਵੀ ਸਾਨੂੰ ਯੋਗਦਾਨ ਜੋ ਸਰਕਾਰ ਦੇ ਗਾਈਡਲਾਈਨਾਂ ਨੇ ਸਰਕਾਰ ਦੇ ਆਦੇਸ਼ ਨੇ ਚਾਹੇ ਬਲੈਕਆਊਟ ਦੀ ਗੱਲ ਹੈ ਚਾਹੇ ਕੋਈ ਰਾਸ਼ਨ ਦੀ ਗੱਲ ਹੈ ਚਾਹੇ ਇਕੱਠੇ ਹੋ ਕੇ ਇਕੱਠੇ ਹੋ ਕੇ ਲੜਨ ਦੀ ਲੋੜ ਹੈ ਚਾਹੇ ਕਿਤੇ ਸਾਨੂੰ ਕੁਰਬਾਨੀ ਦੇਣ ਦੀ ਗੱਲ ਆਉਂਦੀ ਹੈ ਚਾਹੇ ਕਿਸੇ ਦੇਸ਼ ਦੀ ਫਾਈਨੈਂਸ਼ਲੀ ਤੌਰ ਦੇ ਉੱਤੇ ਵੀ ਗੱਲ ਹੈ ਸਾਨੂੰ ਉਸ ਦੇ ਵਿੱਚ ਵੱਧ ਛੱੜ ਕੇ ਉਹਦੇ ਵਿੱਚ ਯੋਗਦਾਨ ਪਾਉਣਾ ਚਾਹੀਦਾ ਤੇ ਉਹ ਦਿਨ ਦੂਰ ਨਹੀਂ ਇੱਕ ਹੰਟੇ ਦੇ ਦਿਨਾਂ ਦੀ ਗੱਲ ਹੈ ਜਦੋਂ ਸਾਡਾ ਭਾਰਤ ਦਾ ਤਿਰੰਗਾ ਉਹ ਦੁਸ਼ਮਣਾਂ ਦੀਆਂ ਸਰਦਾਂ ਦੇ ਦੁਸ਼ਮਣਾਂ ਦੇ ਉੱਤੇ ਲਹਿਰਾਤੇ ਜਿਹੜਾ ਸਾਡਾ ਪੀਓਕੇ ਏਰੀਆ ਜਿੱਥੇ ਲਗਾਤਾਰ ਉਹ ਸਾਡਾ ਵਿਰੋਧੀ ਸਾਡੇ ਦੇਸ਼ ਦੇ ਵਿੱਚ ਗੜਬੜ ਪੈਦਾ ਕਰ ਰਿਹਾ ਸੀ ਉਹ ਸਾਡੇ ਭਾਰਤ ਦਾ ਹਿੱਸਾ ਹੋ ਉਹ ਆਪਾਂ ਇਕੱਠੇ ਹੋ ਕੇ ਸਾਰੇ ਪ੍ਰੈਸ ਮੀਡੀਆ ਤੇ ਸਾਰੇ ਦੇਸ਼ ਵਾਸੀ ਉਸ ਦਾ ਜਸ਼ਨ ਮਨਾਵਾਂਗੇ ਮੈਂ ਨਾ ਤੁਸ ਕਹਿੰਦਾ ਹਾਂ ਤੁਹਾਡਾ ਖਾਸ ਤੌਰ ਤੇ ਵਿਸ਼ੇਸ਼ ਤੌਰ ਤੇ ਧੰਨਵਾ ਕਰਦਾ ਜਿਹੜੇ ਤੁਸੀਂ ਅੱਜ ਸਾਡੀ ਆਵਾਜ਼ ਨੂੰ ਬੁਲੰਦ ਕਰਨ ਦੇ ਲਈ ਸਾਡੀ ਆਵਾਜ਼ ਨੂੰ ਸਰਕਾਰ ਤੱਕ ਤੇ ਉਹ ਸੂਰਵੀਰ ਬਾਧਰਾ ਤੱਕ ਪਹੁੰਚਾਉਣ ਦੇ ਲਈ ਤੁਸੀਂ ਉਰੇ ਆਏ ਹੋ ਮੈਂ ਤੁਹਾਡਾ ਪੂਰੀ ਵਪਾਰ ਮੰਡਲ ਵਾਲਿਆਂ ਸਾਰਿਆਂ ਦਾ ਧੰਨਵਾ ਕਰਦਾ ਪ੍ਰਾਪਰਟੀ ਵੇਚਣੇ ਔਰ ਖਰੀਦਣੇ ਕੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ